ਜੇ ਤੁਸੀਂ ਵੀ ਕੱਲ੍ਹ ਨੂੰ ਰੇਲ ਦਾ ਸਫ਼ਰ ਕਰਨ ਜਾ ਰਹੇ ਹੋ ਤਾਂ ਹੋ ਜਾਓ ਸਾਵਧਾਨ, ਕਿਉਂਕਿ ਕਿਸਾਨ ਫਿਰ ਰੇਲਾਂ ਰੋਕਣ ਲਈ ਤਿਆਰ ਹੋ ਗਏ ਨੇ ਅਤੇ ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ ਉਹ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਰਲ ਮਿਲ ਕੇ ਜਿਹੜੀ ਜਬਰੀ ਚੱਕ ਰਹੀਆਂ ਨੇ ਅਤੇ ਉਹਨਾਂ ਨੂੰ ਬਿਨਾਂ ਕਿਸੇ ਰਕਮ ਦਿੱਤੇ ਜਾਂ ਉਹਨਾਂ ਦਾ ਮੁਆਵਜ਼ਾ ਦਿੱਤੇ ਧੱਕੇ ਨਾਲ ਜ਼ਮੀਨਾਂ ਦੇ ਉੱਤੇ ਕਬਜ਼ਾ ਕੀਤਾ ਜਾ ਰਿਹਾ ਅਤੇ ਇਹ ਤਰਨਤਾਰਨ, ਗੁਰਦਾਸਪੁਰ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਹੋ ਰਿਹਾ। ਅਤੇ ਜਿਹੜਾ ਸੁਖਵਿੰਦਰ ਸਿੰਘ ਸਰਵਾ ਕਿਸਾਨ ਆਗੂ ਆ, ਉਸਨੇ ਚੇਤਾਵਨੀ ਦਿੱਤੀ ਹੈ ਕਿ ਸਾਡੇ ਕੋਲ ਕੋਈ ਹੋਰ ਹੀਲਾ ਨਹੀਂ, ਅਸੀਂ ਸਿਰਫ ਰੇਲਾਂ ਹੀ ਰੋਕ ਸਕਦੇ ਹਾਂ, ਕਿਉਂਕਿ ਜਿਹੜੀ ਸਰਕਾਰ ਆ ਉਸਦੇ ਕੰਨ ਜੂੰ ਸਰਕਦੀ ਦਿਖਾਈ ਨਹੀਂ ਦੇ ਰਹੀ। ਅਸੀਂ ਆਪਣਾ ਪੂਰਾ ਜ਼ੋਰ ਲਾਵਾਂਗੇ, ਸਰਕਾਰ ਆਪਣਾ ਪੂਰਾ ਜ਼ੋਰ ਲਾ ਲਵੇ, ਅਸੀਂ ਆਪਣਾ ਜਿਹੜਾ ਹੱਕ ਹੈ ਉਹ ਲੈ ਕੇ ਰਹਿਣਾ। ਜਿਹੜੇ ਸਾਡੇ ਕਿਸਾਨ ਭਰਾ ਨੇ ਉਹਨਾਂ ਨੂੰ ਅਸੀਂ ਆਪਣਾ ਉਹਨਾਂ ਦਾ ਜਿਹੜਾ ਬਣਦਾ ਹੱਕ ਹੈ ਉਹਨਾਂ ਨੂੰ ਦਿਵਾਉਣਾ। ਕੀ ਕਹਿਣਾ ਕਿਸਾਨ ਆਗੂ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਕਿਰਤੀਆਂ ਕਾਮਿਆਂ ਨੂੰ ਦੱਸਣਾ ਚਾਹੁੰਦੇ ਆ ਕਿ ਇਹਨਾਂ ਟਰੈਕਾਂ ਦੇ ਉੱਤੇ ਧਰਨੇ ਲਗਾ ਕੇ ਬੈਠਣਾ ਕੋਈ ਸ਼ੌਂਕ ਨਹੀਂ, ਮਜਬੂਰੀ ਆ। ਜਦੋਂ ਸਾਡੀਆਂ ਪੁਰਖਿਆਂ ਦੀਆਂ ਜ਼ਮੀਨਾਂ ਦੇ ਉੱਤੇ ਨਜਾਇਜ਼ ਕਬਜ਼ੇ, ਧੱਕੇ ਨਾਲ ਕਬਜ਼ੇ ਜਿਹੜੇ ਪੰਜਾਬ ਸਰਕਾਰ ਕਰ ਰਹੀ ਹੈ ਤੇ ਡਾਂਗਾਂ ਦੇ ਨਾਲ ਨਵਾਜਿਆ ਜਾ ਰਿਹਾ ਵਾ, ਮਾਵਾਂ ਭੈਣਾਂ ਦੀਆਂ ਚੁੰਨੀਆਂ ਧੋਈਆਂ ਜਾ ਰਹੀਆਂ ਵਾ ਔਰ ਕਿਸਾਨਾਂ ਨੂੰ ਫੜ ਫੜ ਕੇ ਜੇਲ੍ਹੀਂ ਡੱਕਿਆ ਜਾ ਰਿਹਾ ਵਾ, ਕੀ ਘਰ ਬਹਿ ਜਾਈਏ? ਘਰ ਬਹਿ ਕੇ ਕੁੱਟ ਖਾਈ ਜਾਈਏ? ਪੰਜਾਬ ਵਾਸੀਓ, ਕਦੀ ਵੀ ਤੁਹਾਨੂੰ ਸਮੇਂ ਨੇ ਮਾਫ ਨਹੀਂ ਕਰਨਾ ਜੇ ਅੱਜ ਪੁਰਖਿਆਂ ਦੀਆਂ ਜ਼ਮੀਨਾਂ ਬਚਾਉਣ ਵਾਸਤੇ ਨਾ ਲੜੇ ਤੇ। ਬਾਕੀ ਰਹੀ ਗੱਲ ਭਗਵੰਤ ਮਾਨ ਜੀ ਦੀ, ਮੁੱਖ ਮੰਤਰੀ ਪੰਜਾਬ ਦਾ ਆਮ ਘਰ ਚੋਂ ਬਣ ਕੇ ਅੱਜ ਜਿਹੜੇ ਵਹਿਣ ਵਹਿ ਗਿਆ ਵਾ, ਇੰਨਾ ਡਿਪਰੈਸ਼ਨ ਦੇ ਵਿੱਚ ਪੰਜਾਬ ਪੁਲਿਸ ਵਾ, ਕਿਉਂਕਿ ਮਾਸਟਰ ਕੁੱਟਣ ਲਈ ਉਹਨਾਂ ਦੀ ਡਿਊਟੀ, ਡਾਕਟਰ ਕੁੱਟਣ ਲਈ ਉਹਨਾਂ ਦੀ ਡਿਊਟੀ, ਮਜ਼ਦੂਰ ਕੁੱਟਣ ਦੀ ਉਹਨਾਂ ਦੀ ਡਿਊਟੀ, ਕਿਸਾਨ ਕੁੱਟਣ ਦੀ ਉਹਨਾਂ ਦੀ ਡਿਊਟੀ। ਆਖਰਕਾਰ ਹੈ ਤਾਂ ਉਹਨਾਂ ਪਰਿਵਾਰਾਂ ਦੇ ਵਿੱਚੋਂ ਨਾ, ਉਹਨਾਂ ਦੇ ਵਿੱਚੋਂ ਕਈ ਮੁਲਾਜ਼ਮ ਜਦੋਂ ਮਿਲਦੇ ਆ ਤੇ ਉਹ ਕਹਿੰਦੇ ਕਈ ਕਈ ਵਾਰ ਸੁਖਵਿੰਦਰ ਸਿੰਘ ਖੁਦਕਸ਼ੀ ਕਰਨ ਨੂੰ ਜੀ ਕਰਦਾ, ਨੌਕਰੀ ਛੱਡ ਕੇ ਭੱਜਣ ਨੂੰ ਜੀ ਕਰਦਾ। ਕਿਤੇ ਨਵਾਂ ਦੌਰ ਨਾ ਭਗਵੰਤ ਮਾਨ ਜੀ ਸ਼ੁਰੂ ਕਰਵਾ ਲਿਓ, ਇੰਨੀ ਸਾਡੀ ਪੰਜਾਬ ਦੀ ਮਾਨਯੋਗ ਫੋਰਸ ਉਹ ਦਹਿਸ਼ਤ ਦੇ ਵਿੱਚ ਨਾ ਚਲੀ ਜਾਵੇ, ਉਹ ਜਿਹੜੀ ਆ ਡਿਪਰੈਸ਼ਨ ਦੇ ਵਿੱਚ ਨਾ ਚਲੀ ਜਾਵੇ। ਸੋ ਇਹਦੇ ਤੇ ਜੇ ਤੁਸੀਂ ਕਹਿੰਦੇ ਆ ਧਰਨੇ ਲਾਉਣੇ ਜਿਹੜੇ ਆ ਉਹ ਨਹੀਂ ਚਾਹੀਦੇ, ਬੈਠ ਕੇ ਹੱਲ ਨਿਕਲਦਾ, ਤੇ ਤੁਹਾਨੂੰ ਕਿਹਨੇ ਕਿਹਾ ਵੀ ਬੈਠ ਕੇ ਹੱਲ ਨਾ ਕੱਢੋ? ਆਪਣੇ ਆਕਾਵਾਂ ਨੂੰ, ਮੋਦੀ ਜੀ ਤੇ ਅਮਿਤ ਜੀ ਨੂੰ ਅੱਜ ਕਹੋ ਇਹਨਾਂ ਮਸਲਿਆਂ ਦਾ ਹੱਲ ਕਢਵਾ ਦਿਓ। ਕਿਉਂ ਧੱਕੇ ਦੇ ਨਾਲ ਭਾਰਤ ਮਾਲਾ ਪ੍ਰੋਜੈਕਟ ਥੱਲੇ ਜ਼ਮੀਨਾਂ ਲੈਂਦੀਆਂ ਜਾ ਰਹੀਆਂ, ਜਦੋਂ ਜ਼ਮੀਨਾਂ ਦੇਣ ਨੂੰ ਕਿਸਾਨ ਤਿਆਰ ਨਹੀਂ? ਪਰ ਫਿਰ ਵੀ ਜੇ ਜ਼ਮੀਨਾਂ ਲੈਣੀਆਂ ਤੇ ਫਿਰ ਉਹਦਾ ਮੁਆਵਜ਼ਾ ਤੇ ਚਾਰ ਗੁਣਾ ਬਜ਼ਾਰੀ ਰੇਟ ਤੇ ਪੰਜਾਹ ਪਰਸੈਂਟ ਉਜਾੜਾ ਭੱਤਾ ਦੋ ਹਜ਼ਾਰ ਤੇਰਾਂ ਐਕਟ ਨਾਲ ਕਾਨੂੰਨਨ ਬਣਦਾ ਵਾ। ਉਹਦੇ ਤੇ ਤੁਸੀਂ ਜੋ ਕੁਝ ਵਰਤਾਰਾ ਵਰਤਾ ਰਹੇ ਜੀ ਪਿਛਲਿਆਂ ਦਿਨਾਂ ਦੇ ਵਿੱਚ ਤਰਨਤਾਰਨ, ਅੰਮ੍ਰਿਤਸਰ ਔਰ ਗੁਰਦਾਸਪੁਰ ਦੇ ਵਿੱਚ ਜੋ ਟਹਿਰ ਕਹਿਰ ਢਾਇਆ ਵਾ, ਇਹਦਾ ਜਵਾਬ ਦੇਣ ਵਾਸਤੇ ਕੱਲ ਨੂੰ ਰੇਲਵੇ ਟਰੈਕਾਂ ਦੇ ਉੱਤੇ ਚੜਾਂਗੇ। ਜਿਹੜਾ ਵੀ ਤੁਹਾਡਾ ਜ਼ਬਰ ਹੋਇਆ ਉਹਨੂੰ ਸਬਰ ਦੇ ਨਾਲ ਝੱਲਾਂਗੇ। ਤੁਸੀਂ ਜੇਲ੍ਹਾਂ ਦੇ ਬੂਹੇ ਖੋਲ ਲਓ, ਤੁਸੀਂ ਡਾਂਗਾਂ ਨਾਲ ਨਵਾਜ ਲਓ, ਤੁਸੀਂ ਜਿਹੜਾ ਜ਼ਬਰ ਕਰਨਾ ਉਹ ਕਰ ਲਿਓ, ਪਰਚੇ ਪੁਰਚੇ ਕਰਨੇ ਜੋ ਕਰਕੇ ਢਿੱਡ ਭਰ ਲਿਓ, ਪਰ ਪੰਜਾਬ ਨੂੰ ਬਚਾਉਣ ਵਾਸਤੇ, ਕਿਰਤੀ ਕਾਮੇ ਨੂੰ ਬਚਾਉਣ ਵਾਸਤੇ, ਫਸਲ ਤੇ ਨਸਲ ਦੀ ਰਾਖੀ ਕਰਨ ਵਾਸਤੇ ਤੇ ਪੁਰਖਿਆਂ ਦੀ ਜ਼ਮੀਨ ਬਚਾਉਣ ਵਾਸਤੇ ਹਰ ਹਾਲ ਦੇ ਵਿੱਚ ਇਹ ਧਰਨੇ ਜਿਹੜੇ ਆ ਇਹ ਲੱਗਣਗੇ।